ਮੇਰਾ ਨਾਮ ਮਿੰਨੀ ਜੇ, ਅਸੀਂ ਨਵੀਂ ਆਬਾਦੀ ਤੋਂ ਰਹਿਣ ਵਾਲੇ ਹਾਂ ਤੇ ਇਹ ਮੇਰੀ ਬੇਟੀ ਅਮਨੀਸ਼ਾ। ਤੇ ਮੈਂ ਨਾ ਇਹਦੇ ਲਈ ਮੰਗ ਕੀਤੀ ਜਾਂਦੀ ਆ ਕਿ ਇਹਦੇ ਤੇ ਸਹੁਰਾ ਪਰਿਵਾਰ ਬਹੁਤ ਅੱਤਿਆਚਾਰ ਕਰਨ ਡਿਆ। 2 ਸਾਲ ਤੋਂ ਇਹਦੀ ਸ਼ਾਦੀ ਹੋਈ ਜੇ। ਜਿਉਂ ਦੀ ਸ਼ਾਦੀ ਹੋਈ ਆ ਤੇ ਉਦੋਂ ਦੀ ਸਾਡੇ ਕੋਲ ਆ। ਮਤਲਬ ਇਹਦੀ ਕੋਈ ਵੀ ਬਾਤ ਨਹੀਂ ਪੁੱਛਦਾ, ਕੋਈ ਨਹੀਂ ਇਹਨੂੰ ਪੁੱਛਦਾ। ਕੋਈ ਬਿਮਾਰ ਸ਼ਮਾਰ ਵੀ ਹੋਣ ਤੇ ਇਹਦੀ ਕੋਈ ਬਾਤ ਨਹੀਂ ਪੁੱਛਦਾ। ਮੈਂ ਆਪਣੇ ਕੋਲ ਰੱਖਣ ਡਈ ਹਾਂ, ਬੱਚਾ ਆ ਛੋਟਾ ਜਿਹਾ, ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਮਨੀਸ਼ਾ ਹੈ, ਅੰਮ੍ਰਿਤਸਰ ਤੋਂ ਰਹਿਣ ਵਾਲੇ ਹਾਂ। ਮੇਰਾ ਵਿਆਹ ਅਭਿਸ਼ੇਕ ਦੇ ਨਾਲ ਹੋਇਆ ਸੀ, ਜੋ ਕਿ ਛੇਹਰਟਾ ਵਿੱਚ ਰਹਿੰਦੇ ਨੇ। ਤੇ ਇਹ ਸਾਰੀ ਫੈਮਿਲੀ ਮੈਨੂੰ ਦਾਜ ਦੇ ਲਈ ਟੌਰਚਰ ਕਰਦੇ ਸੀ। ਤੇ ਇਹਨਾਂ ਦੀ ਜਿਹੜੀ ਮੁੰਡੇ ਦੀ ਭੈਣ ਆ, ਉਹਨੇ ਮੈਨੂੰ ਚੈਟ ਤੇ ਕਿਹਾ ਕਿ
ਹਾਂ, ਠੀਕ ਹੈ।
ਲੱਖ ਰੁਪਏ ਦੀ ਮੰਗ ਕਰਦੇ ਨੇ। ਤੇ ਮੈਂ ਜਦੋਂ ਦਾ ਵਿਆਹ ਹੋਇਆ, ਮੈਂ ਇੱਥੇ ਆਪਣੇ ਪੇਰੈਂਟਸ ਕੋਲ ਹੀ ਰਹਿੰਦੀ ਪਈ ਹਾਂ। ਬੱਚਾ ਮੇਰੇ ਨਾਲ। ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਕਮਿਸ਼ਨਰ ਨੂੰ ਅਸੀਂ ਕੰਪਲੇਂਟ ਕਰ ਦਿੱਤੀ ਹੋਈ ਹੈ ਤੇ ਮੈਨੂੰ ਉਮੀਦ ਆ ਕਿ ਮੈਨੂੰ ਜਲਦੀ ਇਨਸਾਫ ਦਿੱਤਾ ਜਾਏਗਾ।
ਪਵਨ ਕੁਮਾਰ ਹੈ ਜੀ, ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਵਾਈਸ ਪ੍ਰਧਾਨ ਤੇ ਨਾਲ ਹੀ AICC human right ਤੋਂ ਵੀ ਵਾਈਸ ਪ੍ਰਧਾਨ ਪੰਜਾਬ ਹੈ ਜੀ। ਤੇ ਅੱਜ ਇਹ ਲੜਕੀ ਨੇ ਸਾਨੂੰ ਅਪਰੋਚ ਕੀਤੀ ਹੈ ਜੀ। ਇਹਦੀ ਜਿਹੜੀ ਸ਼ਾਦੀ ਹੈ ਮਿਤੀ 31 ਅਕਤੂਬਰ 2022 ਨੂੰ ਜਿਹੜੀ ਆ ਇੱਥੇ ਖੰਡਵਾਲਾ ਅਭੀ ਪੁੱਤਰ ਰਾਜਕੁਮਾਰ ਦੇ ਨਾਲ ਈਸਾਈ ਰੀਤੀ ਰਿਵਾਜਾਂ ਦੇ ਨਾਲ ਹੋਈ ਹੈ ਜੀ। ਤੇ ਵਿਆਹ ਤੋਂ ਕੁਛ ਦਿਨ ਬਾਅਦ ਹੀ ਇਹਨੂੰ ਸਹੁਰੇ ਪਰਿਵਾਰ ਵੱਲੋਂ ਤੰਗ ਪ.ਰੇਸ਼ਾਨ ਕਰਨਾ ਤੇ ਪ੍ਰਤਾੜਨਾ ਕੀਤੀ ਸ਼ੁਰੂ, ਦਾਜ ਦੀ ਪ੍ਰਤਾੜਨਾ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਗੱਲ ਗੱਲ ਤੇ ਇਹਨੂੰ ਜਲੀਲ ਕੀਤਾ ਜਾਂਦਾ ਆ ਵੀ ਤੇਰਾ ਪਰਿਵਾਰ ਗਰੀਬ ਆ, ਤੂੰ ਸਾਡੇ ਘਰ ਦੇ ਲਾਇਕ ਨਹੀਂ। ਤੇ ਨਾਲ ਦੀ ਨਾਲ ਹੀ ਇੱਥੇ ਇਹ ਵੀ ਬਹੁਤ ਜ਼ਰੂਰੀ ਆ ਦੱਸਣਯੋਗ ਵੀ ਸਭ ਤੋਂ ਪਹਿਲਾਂ ਤੇ ਇਹਨਾਂ ਨੇ ਜਿਹੜਾ ਲੜਕੇ ਪਰਿਵਾਰ ਨੇ ਜਿਹੜੀ ਨੀਂਹ ਵੀ ਇਹ ਰਿਸ਼ਤੇ ਦੀ ਆ ਧੋਖਾਧੜੀ ਦੇ ਆਧਾਰ ਤੇ ਰੱਖੀ ਆ। ਲੜਕਾ ਹੈਗਾ ਵਾ ਜੀ 10ਵੀਂ ਪਾਸ ਵੀ ਨਹੀਂ ਲੱਗਦਾ ਵੀ, ਤੇ ਇਹਨਾਂ ਕਿਹਾ ਵੀ ਲੜਕਾ ਜਿਹੜਾ ਵਾ ਪਲੱਸ 2 ਆ, ਅੱਗੇ ਜਿਹੜੀ ਆ ਸਟੱਡੀ ਉਹ ਪ੍ਰਾਈਵੇਟ ਓਪਨ ਕਰ ਰਿਹਾ ਵਾ ਤੇ ਨਾਲ ਆਪਣੇ ਫਾਦਰ ਸਾਹਿਬ ਦੀਆਂ ਦੁਕਾਨਾਂ ਦੇ ਵਿੱਚ ਇਹਦੀ ਮਤਲਬ ਸ਼ਮੂਲੀਅਤ ਆ, ਉਹਨਾਂ ਦੇ ਨਾਲ ਕੰਮ ਕਾਰ ਕਰਦਾ ਵਾ। ਤੇ ਮੈਰਿਜ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਲੜਕਾ ਤੇ ਕੋਈ ਕੰਮ ਕਾਰ ਹੀ ਨਹੀਂ ਕਰਦਾ ਵੀ, ਉਹ 5000 ਰੁਪਇਆ ਵੀ ਨਹੀਂ ਕਮਾਉਂਦਾ ਮਹੀਨੇ ਦਾ। ਤੇ ਦੱਸੋ ਇਸ ਹਾਲਾਤਾਂ 'ਚ ਇਹਨਾਂ ਨੇ ਧੋਖਾ ਕਰਕੇ ਤੇ ਇਹ ਲੜਕੀ ਦੀ ਜਿਹੜਾ ਵਾ ਸਾਰਾ ਫਿਊਚਰ ਡਿਸਪੋਇਲਡ ਕੀਤਾ ਵਾ। ਤਕਰੀਬਨ 2.75 ਸਾਲ ਹੋ ਗਿਆ ਜੀ, ਲੜਕੀ ਗ੍ਰੈਜੂਏਸ਼ਨ ਹੈ ਜੀ, ਝੂਠ ਬੋਲ ਕੇ ਮੈਂ ਆਪਣਾ ਰਿਸ਼ਤਾ ਕੀਤਾ ਵਾ, ਬਿਲਕੁਲ ਫਰਾਡ ਕੀਤਾ ਇਹਨਾਂ ਨੇ। ਫਿਰ ਵੱਖ-ਵੱਖ ਤਰੀਕਿਆਂ ਨਾਲ ਟੌਰਚਰ ਕੀਤਾ ਜਾਂਦਾ ਵਾ, ਜਿਵੇਂ ਕਿ ਲੜਕੀ ਨੇ ਕੋਈ ਖਾਣਾ ਪੀਣਾ ਖਾਣਾ ਵਾ ਤੇ ਰਸੋਈ ਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਲੋਕ ਕੀਤਾ ਜਾਂਦਾ ਵਾ। ਤੇ ਜੇ ਕੋਈ ਬਾਜ਼ਾਰੋਂ ਚੀਜ਼ ਲੈ ਕੇ ਆਉਂਦੇ ਆ, ਡਾਈਨਿੰਗ ਟੇਬਲ 'ਤੇ ਰੱਖਦੇ ਆ, ਤੇ ਜੇ ਲੜਕੀ ਉਹ ਖਾਣ ਦੀ ਕੋਸ਼ਿਸ਼ ਰਿਸ਼ਤਾ ਰੱਖਦੀ ਆ ਵੀ ਮੈਂ ਖਾਣੀ ਆ, ਤੇ ਉਹਦੇ 'ਤੇ ਵੀ ਰੋਕ ਟੋਕ ਹੈ ਜੀ।
ਠੀਕ ਹੈ ਜੀ। ਮੈਂ ਸਾਰੇ ਅਫਸਰਾਂ ਨੂੰ ਆਪਾਂ ਜੀ ਦਰਖਾਸਤ ਬਾਜੀ ਜਿਹੜੀ ਆ ਕਰ ਚੁੱਕੇ ਹਾਂ। ਇਹਦੀ ਜਿਹੜੀ ਦਰਖਾਸਤ ਹੈ ਇਹ ਮਾਣਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਮਾਣਯੋਗ DGP Punjab ਅਤੇ ਮਾਣਯੋਗ ਮਹਿਲਾ ਕਮਿਸ਼ਨ ਪੰਜਾਬ ਅਤੇ ਨਾਲ ਦੀ ਨਾਲ ਹੀ ਮਾਣਯੋਗ ਮਹਿਲਾ ਕਮਿਸ਼ਨ ਭਾਰਤ ਸਰਕਾਰ ਅਤੇ ਉਹਨਾਂ ਦੇ ਨਾਲ ਹੀ ਮਾਣਯੋਗ Chief Justice High Court Punjab and Haryana Court ਨੂੰ ਵੀ ਪਾਈ ਹੈ ਜੀ। ਤੇ ਨਾਲ
ਭਾਜੀ, ਕੀ ਕਾਰਨ ਸਮਝਦੇ ਹੋ, ਇੱਕ ਪਾਸੇ ਜਿਹੜਾ ਕਾਨੂੰਨ ਆ ਉਹ ਮਹਿਲਾਵਾਂ ਦੇ ਹੱਕ ਦੇ ਵਿੱਚ ਹੈ ਤੇ ਫਿਰ ਵੀ ਮਹਿਲਾਵਾਂ ਨੂੰ ਇੰਨੀ ਪਰੇਸ਼ਾਨੀ ਆਣੀ?
ਦੇਖੋ ਜੀ, ਇਹ ਗੱਲ ਕੋਈ ਨਵੀਂ ਨਹੀਂ ਗੀ ਜੀ। ਬਿਲਕੁਲ 99% ਜਿਹੜਾ ਲਾਅ ਵਾ ਉਹ ਵੂਮੈਨ ਦੇ ਹੱਕ 'ਚ ਆ, ਪਰ ਜਿਹੜੇ ਆ ਦਾਜ ਦੇ ਲੋਭੀ ਲੋਕ ਉਹ ਇਸ ਗੱਲ ਨੂੰ ਨਹੀਂ ਸਮਝਦੇ ਵੀ ਜੇਕਰ ਮਹਿਲਾਵਾਂ ਆਪਣੀ ਆਈ 'ਤੇ ਆ ਜਾਣ ਅਤੇ ਜਾਂ ਆਪਣੇ ਕਾਨੂੰਨ ਦੀ ਲੜਾਈ ਲੜਨ, ਆਪਣੇ ਹੱਕਾਂ ਦੀ ਲੜਾਈ ਲੜਨ ਲੱਗ ਪਈਆਂ ਤਾਂ ਇਹਨਾਂ ਦਾ ਹਾਲਾਤ ਕੀ ਹੋਣਾ ਵਾ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ, ਮਾਫ ਕਰ, ਇਹ ਜਿਹੜੇ ਲੋਕ ਨੇ ਦਾਜ ਦੇ ਲੋਭੀ, ਇਹਨਾਂ ਦੇ ਮੈਂ ਤੁਹਾਨੂੰ ਕੁਛ ਕਾਰਨਾਮੇ ਜੋ ਬੱਚੀ ਨੇ ਸਾਨੂੰ ਲਿਖਾਇਆ, ਮੈਂ ਤੁਹਾਨੂੰ ਉਹਨਾਂ ਬਾਰੇ ਥੋੜ੍ਹਾ ਜਾਣੂ ਕਰਾਉਣਾ ਚਾਹੁੰਦਾ ਵਾਂ ਤਾਂ ਕਿ ਆਮ ਲੋਕਾਂ ਨੂੰ ਵੀ ਇਹਨਾਂ ਦੇ ਬਾਰੇ ਪਤਾ ਲੱਗ ਸਕੇ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਜੀ ਰਸੋਈ ਵਾਲੀ ਗੱਲ। ਹੁਣ ਜਦੋਂ ਲੜਕੀ ਬਿਮਾਰ ਹੋ ਜਾਂਦੀ ਹੈ ਜੀ, ਇਹਨੂੰ ਕੋਈ ਮੈਡੀਸਨ ਵੀ ਨਹੀਂ ਲੈ ਕੇ ਦਿੱਤੀ ਜਾਂਦੀ। ਹਸਪਤਾਲ ਖੜ੍ਹਦੇ ਆ, ਪਰਚੀ ਬਣਾਉਂਦੇ ਆ ਅਤੇ ਵਾਪਸ ਆ ਜਾਂਦੇ ਆ। ਬੱਚਾ ਠੀਕ ਕਿੱਥੋਂ ਹੋਏਗਾ? ਪ੍ਰੈਗਨੈਂਸੀ ਹਾਲਤ ਦੇ ਵਿੱਚ ਵੀ ਉਹਦੇ ਨਾਲ ਇਹ ਹਾਲਾਤ ਕਰਦੇ ਰਹੇ ਆ। ਫਿਰ 4 ਨੰਬਰ 'ਤੇ ਅਭਿਸ਼ੇਕ ਆ ਜਿਹੜਾ ਇਹਦਾ ਘਰ ਵਾਲਾ, ਸਨ of ਰਾਜ ਕੁਮਾਰ, ਇਹ ਕੋਈ ਪਿਓ ਦਾ ਪੁੱਤ ਕੰਮ ਨਹੀਂ ਜੇ ਕਰਦਾ ਵੀ। ਫਿਰ ਇਹ ਜਿਹੜਾ ਵਾ ਇਹਨਾਂ ਦੇ ਪਰਿਵਾਰ ਨੂੰ ਨੀਵਾਂ ਵਿਖਾਉਣ ਲਈ ਇੱਥੋਂ ਤੱਕ ਕਹਿੰਦੇ ਆ ਵੀ ਤੇਰਾ ਪਿਓ ਤੇ ਸਾਡੇ ਘਰ ਦੇ ਨੌਕਰ ਦੇ ਵੀ ਕਾਬਲ ਨਹੀਂ ਗਾ, ਇਹ ਸਾਡੇ ਘਰ ਨੌਕਰੀ ਕਰੇ, ਇਸ ਕਾਬਲ ਵੀ ਨਹੀਂ ਗੇ। ਯਾਨੀ ਕਿ ਇੰਨਾ ਕੁ ਹੰਕਾਰ ਇਹਨਾਂ ਦੇ ਵਿੱਚ ਮਤਲਬ ਕੁੱਟ-ਕੁੱਟ ਕੇ ਭਰਿਆ ਵੀ ਆਪਾਂ ਕੁਛ ਤੁਹਾਨੂੰ ਨਾ ਦੱਸਣ 'ਚ ਵੀ ਸਾਨੂੰ ਸ਼ਰਮ ਆਉਂਦੀ ਆ। ਅਤੇ ਫਿਰ ਨਾਲ ਦੀ ਨਾਲ ਹੀ ਇਹ ਕਹਿੰਦੇ ਆ ਵੀ ਇਹ ਜਿਹੜਾ ਵਾ ਜਦੋਂ ਤੁਹਾਡੇ ਘਰ ਜਾਂਦੇ ਆ, ਤੁਹਾਡੇ ਮੁਹੱਲੇ 'ਚੋਂ ਗਲੀਆਂ ਨਾਲੀਆਂ ਦੀ ਜਿਹੜੀ ਆ ਬੋ ਆਉਂਦੀ ਆ। ਦੱਸੋ ਜੀ, ਉਹ ਰਿਸ਼ਤਾ ਜਦੋਂ ਇਹਨਾਂ ਨੇ ਕੀਤਾ ਗਰੀਬ ਪਰਿਵਾਰ ਨੇ, ਇਹਨਾਂ ਇਹ ਤਾਂ ਨਹੀਂ ਕਿਹਾ ਵੀ ਅਸੀਂ ਉੱਥੇ ਮਤਲਬ ਵਰਿੰਦਾਵਨ 'ਚ ਸਾਡੀ ਕੋਠੀ ਆ, ਇੱਥੇ ਹੀ ਰਿਸ਼ਤਾ ਹੋਇਆ, ਇੱਥੇ ਹੀ ਸਾਰਾ ਆਉਣ ਜਾਣ ਹੋਇਆ। ਇਸ ਤੋਂ ਬਾਅਦ ਇੱਥੇ ਨਹੀਂ ਗੱਲ ਖਤਮ ਹੁੰਦੀ, ਇਹ ਲੜਕੀ ਨੂੰ ਰਿਸ਼ਤੇਦਾਰਾਂ ਨੂੰ ਵੀ ਮਿਲਣ ਤੋਂ ਮਨਾ ਕਰਦੇ ਆ। ਇਹ ਕਹਿੰਦੇ ਵੀ ਜਿਹੜੇ ਸਾਡੇ ਰਿਸ਼ਤੇਦਾਰ ਆ ਨਾ, ਤੁਹਾਡੇ ਜਿਹੜੇ ਰਿਸ਼ਤੇਦਾਰ ਆ ਗਰੀਬ ਆ, ਸਾਈਕਲਾਂ ਵਾਲੇ ਆ, ਮੋਟਰਸਾਈਕਲਾਂ ਵਾਲੇ ਆ ਅਤੇ ਅਸੀਂ ਗੱਡੀਆਂ ਵਾਲੇ ਆ, ਇਸ ਕਰਕੇ ਸਾਡਾ ਉਹਨਾਂ ਦਾ ਕੋਈ ਕੰਪੇਅਰ ਨਹੀਂ ਗਾ, ਕੋਈ ਮੇਲ ਨਹੀਂ ਗਾ ਅਤੇ ਤੂੰ ਬਿਲਕੁਲ ਨਹੀਂ ਜਾਣਾ। ਇੰਨੀ ਮਤਲਬ ਗੁਲਾਮੀ ਦੇ ਵਿੱਚ ਲੜਕੀ ਨੂੰ ਰੱਖਿਆ ਹੋਇਆ। ਅਤੇ ਫਿਰ ਲੜਕੀ ਦੀਆਂ ਦੋ ਭੈਣਾਂ ਵਾ, ਉਹਨਾਂ 'ਤੇ ਵੀ ਇਹ ਜਿਹੜਾ ਵਾ ਐਲੀਗੇਸ਼ਨ ਲਾਉਂਦੇ ਆ ਵੀ ਇਹ ਕਰੈਕਟਰ ਵਾਈਜ਼ ਠੀਕ ਨਹੀਂ ਗੀਆਂ, ਜਦ ਕਿ ਇਹਨਾਂ ਦੀ ਆਪਣੀ ਲੜਕੀ, ਕੀ ਨਾਂ ਬੇਟਾ ਦਾ, ਰੇਣਕਾ, ਉਹ ਜਿਹੜਾ ਆਪਣਾ ਵਿਆਹ ਆਪਣੀ ਮਰਜ਼ੀ ਨਾਲ ਕਰਵਾ ਰਹੀ ਹੈ। ਇਹਨਾਂ ਨੇ ਜੋ ਵੀ ਤਿੰਨਾਂ ਭੈਣ ਭਰਾਵਾਂ, ਤਿੰਨਾਂ ਭੈਣਾਂ ਦੀ ਸ਼ਾਦੀ ਇਹਨਾਂ ਦੇ ਮਾਂ ਬਾਪ ਨੇ ਇਹਨਾਂ ਦੀ ਮਰਜ਼ੀ ਮੁਤਾਬਕ ਆਪਣੇ ਰਿਸ਼ਤੇ ਵੇਖ ਕੇ ਅਰੇਂਜ ਮੈਰਿਜ ਕੀਤੀ ਦੋਨਾਂ ਦੀ। ਤੀਜੀ ਬੇਟੀ ਚਲੋ ਇਹਨਾਂ ਦੀ ਕੁਆਰੀ ਆ ਵਿਚਾਰਿਆਂ ਦੀ। ਅਤੇ ਇੱਥੇ ਤੇ ਸਹੁਰਾ ਸਾਹਿਬ ਆ, ਉਹ ਕਹਿ ਦਿੰਦੇ ਆ ਵੀ ਜਦੋਂ ਕੰਮ ਤੋਂ ਆਉਂਦੇ ਵੀ ਦਿਨ ਨੂੰ ਏਸੀ ਨਹੀਂ ਚਲਾਉਣਾ, ਵੀ ਬਿੱਲ ਬਹੁਤ ਆਉਂਦਾ ਵਾ, ਕੂਲਰ ਚਲਾਉਣਾ ਉਹ ਵੀ ਰਾਤ ਨੂੰ। ਦੱਸੋ, ਗਰਮੀ ਦੇ ਦਿਨਾਂ ਦੇ ਵਿੱਚ ਇੱਕ ਜਿਹੜੀ ਆ ਮਦਰ ਆਪਣੇ ਬੱਚੇ ਨੂੰ ਛੋਟੇ ਨੂੰ ਲੈ ਕੇ ਸਾਲ 6 ਮਹੀਨੇ ਦੇ ਨੂੰ ਕਿੱਦਾਂ ਗਰਮੀ 'ਚ ਰਹੇਗੀ? ਸੰਸਥਾ ਵੱਲੋਂ ਜੋ ਵੀ ਲੜਕੀ ਨੂੰ ਦੁੱਖ ਤਕਲੀਫਾਂ ਵਾ ਜੀ, ਆਪਾਂ ਬਿਲਕੁਲ ਇਸ ਪਰਿਵਾਰ ਦੇ ਨਾਲ ਖੜ੍ਹੇ ਆ। ਔਰ ਅੱਜ ਅਸੀਂ ਜਿੰਨੇ ਵੀ ਆਪਣੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਚੀਫ ਜਸਟਿਸ ਪੰਜਾਬ ਨੇ, ਚਾਹੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਕਮਿਸ਼ਨਰ ਸਾਹਿਬ ਨੇ ਗੁਰਪ੍ਰੀਤ ਭੁੱਲਰ ਜੀ, ਲੜਕੀ ਨੂੰ ਆਪਾਂ ਪੇਸ਼ ਕਰਾ ਕੇ ਦਰਖਾਸਤ ਕਰਵਾ ਦਿੱਤੀ ਆ। ਅੱਗੇ ਦੀ ਜੋ ਵੀ ਵਿਭਾਗੀ ਕਾਰਵਾਈ ਆ, ਉਹ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਜੀ। ਪੁਲਿਸ ਪ੍ਰਸ਼ਾਸਨ ਜੋ ਵੀ ਸਰਕਮਸਟੈਂਸਸ ਦੇਖੇ, ਲੜਕੀ ਦਾ ਰਿਕਾਰਡ ਦੇਖੇ। ਇਹ ਦੇਖੋ ਸਾਡੇ ਕੋਲ।
ਜੀ।
ਤੇ ਰਾਜ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਛਾਟਾ ਜੀ, ਛਾਟਾ।
ਕੀ ਮਾਮਲਾ, ਤੁਹਾਡੀ ਨੂੰਹ ਨੇ ਐਲੀਗੇਸ਼ਨ ਲਗਾਏ ਨੇ?
ਭਾਜੀ, ਸਾਡੀ ਨੂੰਹ ਨਾ ਕਹਿੰਦੀ ਆ ਕਿ ਮੈਨੂੰ ਵੱਖਰਾ ਕਰੋ, ਇੱਕੋ ਇੱਕ ਸਾਡਾ ਬੇਟਾ ਏ ਅਤੇ ਹੁਣ ਇਹਨੂੰ ਚਲੋ ਬੜੇ ਚਿਰ ਬਾਅਦ ਆਪਾਂ ਕਹਿ ਤਾ ਚਲੋ ਤੈਨੂੰ ਕਰ ਦਿੰਦੇ ਹਾਂ ਵੱਖਰਾ। ਹੁਣ ਇਹ ਪਹਿਲਾਂ ਆਉਣ ਨੂੰ ਤਿਆਰ ਹੁੰਦੀ ਕੁੜੀ, ਜਦੋਂ ਉੱਥੇ ਚਲ ਜਾਂਦੀ ਘੜੀ ਕੁ ਪਿੱਛੋਂ, ਇਹ ਫੇਰ ਹਫ਼ਤਾ ਰਹਿ ਆਈ, 2 ਹਫ਼ਤੇ ਰਹਿ ਆਈ, ਕਦੀ ਇੱਥੇ ਆ ਗਈ ਮਹੀਨੇ ਬਾਅਦ। ਇਹਨੂੰ ਹੱਥ ਪੱਲਾ ਜੋੜ ਕੇ ਲੈ ਕੇ ਆਈਦਾ, ਮੇਰੀਆਂ ਭੈਣਾਂ ਜਾਂਦੀਆਂ, ਮੇਰਾ ਭਾਈਆ ਜਾਂਦਾ, ਹੱਥ ਪੱਲਾ ਜੋੜ ਕੇ ਲੈ ਆਈਦਾ ਇਹਨਾਂ ਨੂੰ। ਹੁਣ ਇਹ ਕਹਿੰਦੇ ਆ ਕਿ ਤੁਸੀਂ ਇਹਨੂੰ ਵੱਖਰਾ ਕਰੋ। ਹੁਣ ਜੇ ਆਪਾਂ ਕਹਿੰਦੇ ਹਾਂ ਚਲੋ ਕਿ ਕਰ ਦਿੰਦੇ ਹਾਂ ਵੱਖਰਾ, ਇਹ ਸਾਨੂੰ ਦਾਜ ਦੀਆਂ ਕਹਿੰਦੇ ਕਿ ਤੁਹਾਡੇ 'ਤੇ ਪਰਚਾ ਕਰਾਉਣਾ। ਇਹਦਾ ਜਿਹੜਾ ਪ੍ਰਧਾਨ ਹੈ ਰਿਸ਼ਤੇਦਾਰ, ਉਹ ਕਹਿੰਦਾ ਜੀ ਤੇ ਤੁਹਾਡੇ 'ਤੇ ਮੈਂ ਦਾਜ ਦਾ ਪਰਚਾ ਕਰਾ ਦੂੰ, ਮੈਂ ਉਹ ਕਰ ਦੂੰ, ਜੇ ਕਰ ਦੂਗਾ। ਅਤੇ ਆਪਾਂ ਤਾਂ ਹੁਣ ਵੀ ਕੁੜੀ ਨੂੰ ਕਹਿੰਦੇ ਹਾਂ ਕਿ ਇਹ ਕੁੜੀ ਵਾਪਸ ਆਵੇ। ਇਹਨੇ ਸਾਰਾ ਸੋਨਾ ਵੀ ਸਾਡਾ ਲੈ ਗਈ ਆ ਜਿਹੜਾ ਵਿਆਹ 'ਚ ਪਾਇਆ ਇਹਨੂੰ, ਅਤੇ ਸਾਡਾ ਜਿਹੜਾ ਪੋਤਰਾ ਏ ਉਹ ਵੀ ਉੱਥੇ ਲੈ ਕੇ ਗਈ ਆ। ਅਤੇ ਆਪਾਂ ਤਾਂ ਕਹਿੰਦੇ ਹਾਂ ਕਿ ਇਹ ਹੁਣ ਵੀ ਆਪਾਂ ਇਹਨੂੰ ਲਿਆਉਣ ਨੂੰ ਤਿਆਰ ਆ, ਆਪ ਜਾਣ ਨੂੰ ਤਿਆਰ ਆ ਕਿ ਇਹ ਦਵਾ ਦਵ ਆਪਣੇ ਘਰ ਵਾਪਸ ਆਵੇ ਅਤੇ ਜੇ ਸਾਡੇ ਨਾਲ ਰਹਿਣਾ ਰਵੇ, ਨਹੀਂ ਤਾਂ ਆਪਾਂ ਇਹਨੂੰ ਮਕਾਨ ਦੇ ਦਿੰਦੇ ਹਾਂ ਵੱਖਰਾ। ਅਤੇ ਆਪਾਂ ਇਹ ਸਾਰਾ ਇਹਦੀ ਮਾਂ ਦਾ ਸਿਸਟਮ ਆ। ਪਿਓ ਕੋਈ ਗੱਲ ਨਹੀਂ, ਪਿਓ ਬਹੁਤ ਵਧੀਆ ਬੰਦਾ, ਉਹਦਾ ਵਿਚਾਰੇ ਦਾ ਅਤੇ ਮਿਹਨਤ ਦਾ ਕੰਮ ਆ, ਕਲੀ ਪੇਂਟ ਦਾ ਕੰਮ ਆ ਵਿਚਾਰੇ ਦਾ ਅਤੇ ਦਿਹਾੜੀਦਾਰ ਬੰਦਾ ਉਹ। ਆਪਾਂ ਉਹਨੂੰ ਦਾਜ ਕਿੱਥੋਂ ਉਹਨੂੰ ਮੰਗਣਾ? ਇਹ ਝੂਠਾ ਹੀ ਸਾਨੂੰ ਕਹਿ ਦਿੰਦੇ ਆ ਕਿ
ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਖਾਣ ਨੂੰ ਵੀ ਨਹੀਂ ਕੁਛ ਮਿਲਦਾ ਤਾਲੇ ਲਾ।
ਅੱਛਾ, ਉਹ ਸਰ ਗੱਲ ਇਹ ਆ ਕਿ ਇੱਥੇ ਉਹਨੂੰ ਹਰ ਚੀਜ਼ ਮਿਲਦੀ ਪਈ ਆ। ਆਪਾਂ ਤਾਂ ਘਰ ਨਹੀਂ ਹੁੰਦੇ, ਆਪਾਂ ਆਪਣੀ ਸ਼ੋਪ 'ਤੇ ਚਲ ਜਾਂਦੇ ਹਾਂ। ਮੈਂ ਮਹਿਕਮਾ ਪੁਲਿਸ ਵਿੱਚੋਂ ਹੋਇਆ ਪੈਨਸ਼ਨ 'ਤੇ, ਸਾਨੂੰ ਪੈਨਸ਼ਨ ਆਉਣ ਡਈ, ਸਾਡਾ ਵਧੀਆ ਘਰ ਚੱਲਣ ਦਿਆ।
ਉਹਨਾਂ ਨੇ ਕਿਹਾ ਨਾਲ ਕਿ ਜਦੋਂ ਗੱਡੀ ਵਿੱਚ ਜਾਂਦੇ ਉਦੋਂ ਮੈਨੂੰ ਨਾਲ ਨਹੀਂ ਲੈ ਕੇ ਜਾਂਦੇ ਤੇ ਬਾਕੀ
ਅਤੇ ਅਤੇ ਜੀ ਅਤੇ ਗੱਡੀ 'ਚ ਜਾਂਦੀ ਆ ਸਾਡੇ ਨਾਲ। ਇਹਨੂੰ ਪੁੱਛਿਆ ਕਿ ਤੂੰ ਜਦੋਂ ਪਟਿਆਲੇ ਗਈ ਆ, ਤੇਰੇ ਨਾਲ ਆਪਾਂ 2 ਦਿਨ ਗਏ ਆ ਇੱਡੀ ਦੂਰ, ਅਤੇ ਟੈਸਟ ਤੂੰ ਦੇਣ ਗਈ ਆ, ਉਦੋਂ ਕੌਣ ਗਿਆ ਸੀ? ਇਹਦੀ ਸੱਸ ਵੀ ਗਈ ਹੈ, ਸਹੁਰਾ ਵੀ ਨਾਲ ਗਿਆ, ਇਹ ਵੀ ਗਈ ਨਾਲ, ਅਤੇ ਆਪਾਂ ਤਿੰਨੇ ਹੀ ਗਏ ਆ।
ਇੱਕੋ ਇੱਕੋ ਚੈਟਿੰਗ ਵਿਖਾਉਂਦੇ ਪਏ ਸੀ ਕੋਈ ਪ੍ਰਿਯੰਕਾ ਦੀਦੀ, ਉਹਦਾ ਕੀ ਮੈਟਰ ਹੈ?
ਇਹਨੂੰ ਉਹ ਇਹਨੇ ਸਾਡੀ ਕੁੜੀ ਦੇ ਇਲਜ਼ਾਮ ਲਾਏ ਆ ਗਲਤ ਤੇ ਵੇਖੋ, ਆਪਾਂ ਜਿੱਥੇ ਮਰਜ਼ੀ ਆਪਣੀ ਕੁੜੀ ਦਾ ਵਿਆਹ ਕਰੀਏ ਤੇ ਜੋ ਮਰਜ਼ੀ ਕਰੀਏ, ਇਹ ਸਾਡੀ ਆ ਮਰਜ਼ੀ।
ਉਹਨਾਂ ਵੱਲੋਂ ਕਿਹਾ ਗਿਆ ਅੱਜ ਸੀਪੀ ਸਾਹਿਬ ਨੂੰ, ਹੋਰ ਵੀ ਅਫਸਰਾਂ ਨੂੰ ਉਹਨਾਂ ਨੇ ਕੰਪਲੇਂਟ ਦਿੱਤੀ ਹੈ ਜੀ।
ਕਿਹਨਾਂ ਨੇ ਦਿੱਤੀ?
ਉਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਜੀ ਤੁਹਾਡੇ ਖਿਲਾਫ।
ਹਾਂਜੀ, ਕੋਈ ਨਹੀਂ ਸਰ, ਤੇ ਜਦੋਂ ਉਹ ਕਹਿਣਗੇ, ਅਫਸਰ ਕਹਿਣਗੇ ਸੀਪੀ ਸਾਹਿਬ, ਆਪਾਂ ਉੱਥੇ ਪੇਸ਼ ਹੋਵਾਂਗੇ। ਆਪਾਂ ਤਾਂ ਇਹੋ ਹੀ ਕਹਿਣਾ ਜੀ, ਇਹ ਕੁੜੀ ਨੂੰ ਇਹ ਭੇਜੋ ਸਾਡੇ ਨਾਲ।
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਮੈਨੂੰ 2 ਸਾਲ ਦੇ ਕਰੀਬ ਇੱਥੇ ਹੋ ਚੱਲਿਆ, ਮੈਂ ਸ਼ੁਰੂ ਤੋਂ ਇੱਥੇ ਆਈ ਹਾਂ ਆਪਣੇ ਪੇਕੇ ਹੀ, ਪਰ ਮੇਰਾ ਕੋਈ ਵੀ ਬਾਤ ਨਹੀਂ ਪੁੱਛਦੇ, ਮੇਰਾ ਹਾਲ ਚਾਲ ਨਹੀਂ ਪੁੱਛਦੇ।
ਆਪਾਂ ਇਹ ਆਪਾਂ ਕੁੜੀ ਦਾ ਹੱਥ ਬੜੀ ਵਾਰੀ ਜੋੜਿਆ, ਪੁੱਤ ਤੂੰ ਘਰ ਨਾ ਆਪਣਾ ਖਰਾਬ ਕਰ, ਮਾਂ ਦੇ ਕਹਿਣ 'ਤੇ ਨਾ ਚੱਲ। ਸਾਰੀ ਦਿਹਾੜੀ ਆਪਣੀ ਮਾਂ ਨੂੰ ਫੋਨ 'ਤੇ ਗੱਲਾਂ ਕਰਦੀ ਆ 24 ਘੰਟੇ। ਜੇ ਇਹ ਜੋਬ ਕਰਦੀ ਆ, ਇਹਨੂੰ ਜੋਬ ਤੋਂ ਛੱਡ ਕੇ ਵੀ ਲੈ ਕੇ ਆਈਦਾ, ਫਿਰ ਸ਼ਾਮਾਂ ਨੂੰ ਲੈਣ ਜਾਓ ਇਹਨੂੰ। ਇਹ ਕੁੜੀ ਨਾਲ ਆਪਾਂ ਇੰਨਾ ਤੇ ਮੁਹੱਬਤ ਕੀਤਾ, ਪਰ ਇਹ ਕੁੜੀ ਨੇ ਸਾਡੇ ਨਾਲ ਤੇ ਮੁਹੱਬਤ ਨਹੀਂ ਕੀਤਾ।
ਉਹ ਡਿਵੋਰਸ ਵੀ ਕਿਹਾ ਸੀ ਕਿ ਉਹ ਡਿਵੋਰਸ ਵਾਸਤੇ।
ਆਪਾਂ ਉਹਨੂੰ ਸਾਰੀ ਉਮਰ ਨਹੀਂ ਤੇ ਦੇਣਾ ਤੇ ਡਿਵੋਰਸ, ਤੇ ਜੋ ਮਰਜ਼ੀ ਕਰੇ, ਆਪਾਂ ਨਹੀਂ ਇਹ ਪਾਪ ਕਰਨਾ। ਤੇ ਕਿਉਂਕਿ ਸਾਡੀ ਜਿਹੜੀ ਹੈਗਾ ਧਰਮ 'ਚ ਇਹ ਜਿਹੜਾ ਡਿਵੋਰਸ ਆ, ਇਹ ਜਿਹੜਾ ਪਾਪ ਆ, ਤੇ ਆਪਾਂ ਇਹ ਪਾਪ ਨਹੀਂ ਕਰਨਾ, ਆਪਾਂ ਇਹਨੂੰ ਕੁੜੀ ਨੂੰ ਤਲਾਕ ਨਹੀਂ ਦੇਣਾ। ਫਿਰ ਇਹ ਕਹਿੰਦੀ ਆ ਜੀ ਇਹ ਤੁਹਾਡਾ ਬੱਚਾ ਨਹੀਂ ਆ। ਇਹਨੂੰ ਪੁੱਛਿਆ ਜਾਵੇ ਇਹ ਕਿਹਦਾ ਬੱਚਾ? ਜੇ ਸਾਡੇ ਬੱਚੇ ਦਾ ਬੱਚਾ ਨਹੀਂ ਆ, ਆਪਾਂ ਇਹਦੇ ਨਾਲ 2 ਹਫ਼ਤੇ ਇਹ ਖਰਾਬ ਹੋਏ ਆ ਹਸਪਤਾਲ 'ਚ। ਇਹ ਹਰ ਕੰਮ ਆਪਾਂ ਕੀਤੇ ਇਹਦੇ, ਇਹਨੂੰ ਕਾਰਾਂ 'ਚ ਖੜਦੇ ਰਹੇ ਆ, ਆਉਂਦੀ ਜਾਂਦੀ ਰਹੀ ਆ। ਇਹਨੂੰ ਪੁੱਛੇ ਤੂੰ ਕਿ ਤੇ ਕਿਹਦੇ ਨਾਲ ਆਉਂਦੀ ਆ, ਕਿਹਦੇ ਨਾਲ ਆਉਂਦੀ ਤੇ ਜਾਂਦੀ ਆ, ਇਹਨੂੰ ਪੁੱਛਿਆ ਜਾਵੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਤੁਸੀਂ ਕੀ ਮੰਗ ਕਰਦੇ?
ਹੁਣ ਇਹੀ ਮੰਗ ਇਹ ਕਰਦੇ ਆ, ਪਰਮਾਤਮਾ ਇਹਨੂੰ ਬੁੱਧੀ ਬਖਸ਼ੇ ਤੇ ਆਪਣੇ ਘਰ ਵਾਪਸ ਆਵੇ, ਸਾਡਾ ਪੁੱਤਰ ਇਹਨੂੰ ਵਾਪਸ ਲਿਆਵੇ। ਇਹ ਜੋ ਵੀ ਅਫਸਰ ਚਾਹੁਣ ਇਹਨੂੰ ਭੇਜਣ ਸਾਡੇ ਘਰ ਵਾਪਸ। ਬੇਨਤੀ ਆ ਕਿ ਇਹਦੀ ਭੈਣ ਦਾ ਵਿਆਹ ਹੋਣਾ ਸੀ, ਇਹਨਾਂ ਨੇ ਸਾਡੇ ਕੋਲ 30,000 ਰੁਪਈਆ ਉਧਾਰਾ ਮੰਗਿਆ ਸੀ। ਤੇ ਇਹ ਬੜੇ ਮਤਲਬ ਕਿ ਤੇ ਗਰੀਬ ਹੈਗੇ ਨੇ ਬੰਦੇ, ਆਪਾਂ ਇਹਨਾਂ ਕੋਲ ਕਦੀ ਅੱਜ ਤੱਕ ਕੋਈ ਸਿਸਟਮ ਨਹੀਂ ਤੇ ਸਾਡਾ ਘਰ ਆਣ ਕੇ ਵੇਖਿਆ ਜਾਵੇ ਕਿ ਆਪਾਂ ਕੋਈ ਇਹਨਾਂ ਕੋਲ ਪੈਸਾ ਨਹੀਂ ਕਿਹਾ, ਨਾ ਕੋਈ ਗੱਲ ਨਾ ਬਾਤ। ਕੁੜੀ ਦੇ ਮਾਂ ਦਾ ਸਾਰਾ ਰੋਲ ਆ। ਤੇ ਨਾਲੇ ਆਪਾਂ ਜੇ ਇਹਨੂੰ 30,000 ਰੁਪਈਆ ਕੁੜੀ ਦੇ ਵਿਆਹ ਵਾਸਤੇ ਦਿੱਤਾ ਸੀ, ਇਹਨੇ ਸਾਨੂੰ ਵਾਪਸ ਕੀਤਾ। ਪਰ ਆਪਾਂ ਫਿਰ ਵੀ ਕਹਿੰਦੇ ਹਾਂ ਕਿ ਆਪਾਂ ਇਹਨੂੰ ਕੁੜੀ ਨੂੰ ਕਦੀ ਨਹੀਂ ਕਵਾਂਗੇ। ਸਾਡੀ ਰਿਕਾਰਡਿੰਗ ਤੇ ਦੱਸਿਆ ਸਾਨੂੰ ਕਿ ਆਪਾਂ ਕਦੋਂ ਇਹਦੇ ਕੋਲ ਦਾਜ ਮੰਗਿਆ। ਤੇ ਕਿਰਪਾ ਕਰਕੇ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਕਰੇ ਵਾਪਸ ਆਵੇ ਛੇਤੀ, ਆਪਣੀ ਮਾਂ ਦੇ ਕਹਿਣ 'ਤੇ ਨਾ ਚੱਲੇ ਘਰ।